ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ।
ਅਸੀਂ ਵੀ ਇੱਥੇ ਠੀਕ ਠਾਕ ਹੀ ਹਾਂ।
ਠੀਕ ਹੈ, ਤੇ ਆਪਾਂ ਬਣਾ ਰਹੇ ਹਾਂ ਬ੍ਰੈਡ ਟੋਸਟਰ।
ਅੱਛਾ।
ਡੀਪ ਫਰਾਈ ਕਰਕੇ ਨਹੀਂ ਕਿ ਬਣਾਉਣੇ ਬਣਾਉਣੇ ਤੇ ਇਦਾਂ ਵੀ ਮਤਲਬ ਰੋਸਟਡ ਕਰਕੇ ਹੀ ਆ, ਤੇ ਤਰੀਕਾ ਥੋੜਾ ਅਲੱਗ ਆ।
ਹੂੰ। ਅੱਛਾ।
ਤੇ
ਬਣਾਉਂਦੇ ਤੇ ਸਾਰੇ ਹੀ ਆ, ਪਰ ਤਰੀਕੇ ਚਲੋ ਆਪੋ ਆਪਣੇ ਹੁੰਦੇ ਆ।
ਕੋਈ ਨਵੀਂ ਚੀਜ਼ ਹੈ।
ਹਾਂ।
ਹੁਣ ਪਰ ਮੈਂ ਵਾਪਸ ਚੱਲੀ ਆ ਤੇ ਮੂੰਹ 'ਚ ਇਹਨਾਂ ਦੇ ਪਾਣੀ ਆਉਂਦਾ ਰਹਿਣਾ, ਪਤਾ ਨਹੀਂ ਕਿਹੜੇ ਪਿੰਡ ਚੱਲ ਗਈ ਆ।
ਉਹ ਤਾਂ ਦੀਦੀ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਮੈਂ ਬਣਾ ਕੇ ਖਵਾਉਂਗੀ। ਖਵਾਇਆ ਤੇ ਬਥੇਰਾ ਕੁਝ ਵਾ ਜਿੱਦਣ ਦੇ ਆਏ ਆ, ਪਰ ਇਹ ਆ ਕਿ ਟਾਈਮ ਉਨਾ ਕੁ ਹੁੰਦਾ, ਅਸੀਂ ਵੀਡੀਓ ਸ਼ੂਟ ਕਰਦੇ ਰਹੇ, ਟਾਈਮ ਲੱਗ ਗਿਆ ਜ਼ਿਆਦਾ ਤੇ ਵਿਚਾਰਿਆਂ ਦਾ ਟਾਈਮ ਗਿਆ ਨਿਕਲ, ਤੇ ਆਪਾਂ ਵੀ ਘੱਟ ਖਾ ਲਿਆ।
ਕੋਈ ਨਹੀਂ,
ਪਹਿਲਾਂ ਤੇ ਇਹਨਾਂ ਨੇ ਤਰ੍ਹਾਂ ਤਰ੍ਹਾਂ ਦਾ ਤਰੀਕਾ ਦੱਸ ਕੇ ਤੇ ਸਾਡੇ ਮੂੰਹ 'ਚ ਪਾਣੀ ਲਿਆਂਦਾ ਵਾ, ਤੇ ਹੁਣ ਕਹਿ ਚੱਲੇ ਆ ਕਿ ਮੈਂ
ਅਗਲੀ ਵਾਰ, ਅਗਲੀ ਵਾਰ।
ਮੈਂ ਨੂੰ ਨਾ ਸਪੈਸ਼ਲ ਤੁਹਾਨੂੰ ਉੱਥੇ ਬੁਲਾਉਂਗੀ, ਤੁਸੀਂ ਉੱਥੇ ਆਇਓ ਫਿਰ ਫ੍ਰੀ ਸਟਾਈਲ ਹੋ ਕੇ ਮਜ਼ੇ ਨਾਲ ਉਹਦਾ ਖਾਣ ਦਾ ਮਜ਼ਾ ਆਉਣਾ ਹਨਾ।
ਹਾਂ। ਆਵਾਂਗੇ। ਹੂੰ। ਤੇ ਕਿੱਦਾਂ ਬਣਾਉਣੇ ਦੱਸ ਦਿਓ ਮਾੜਾ ਜਿਹਾ।
ਉਹ ਫਿਰ ਮੈਂ ਵੀਡੀਓ 'ਚ ਦੱਸੂ।
ਵੀਡੀਓ 'ਚ ਦੱਸਣਾ।
ਉਹ ਤੇ ਉੱਥੇ ਦੱਸਣਾ, ਹੁਣ ਕਿੱਥੇ ਦੱਸਣਾ? ਇੱਥੇ ਖਲਾਰਾ ਪਾ ਲਿਆ ਫਿਰ ਤੂੰ।
ਵੀਡੀਓ ਦੇ ਵਿੱਚ ਦੱਸੂਗੀ ਤੇ ਫਿਰ
ਹੁਣ ਇਹ ਦੱਸਣਾ ਵਾ ਵੀ ਸਾਨੂੰ ਨਹੀਂ ਮਿਲਣੇ ਖਾਣ ਨੂੰ।
ਆਈ ਹੁਣ ਸੋਚਦੇ ਰਵਾਂਗੇ ਕਦੋਂ ਵੀਡੀਓ ਆਊਗੀ, ਵੇਖਾਂਗੇ, ਵੇਖ ਕੇ ਵੀ ਪਛਤਾਵਾਂਗੇ ਵੀ ਆਪਾਂ ਵੀਡੀਓ ਥੋੜੀ ਲੇਟ ਹੀ ਸ਼ੂਟ ਕਰ ਲੈਂਦੇ, ਹਨਾ।
ਹਾਂ, ਖਾ ਲਓ।
ਮੈਂ ਤੁਸੀਂ ਬਿਜੀ ਹੋ ਜਾਣਾ ਫਿਰ ਆਪਣਾ ਕੰਮ ਕਰਨ ਦੇ ਆ, ਇਹ ਕੰਮ ਦੇ ਵਿੱਚ ਥੋੜਾ ਬਹੁਤਾ ਟਾਈਮ ਤੇ ਲੱਗਦਾ ਹੀ ਆ।
ਹਾਂ, ਕੀਤਾ ਤੇ ਤੁਸੀਂ ਧੱਕਾ ਹੀ ਆ। ਦਵਿੰਦਰ ਦੀਦੀ ਦਾ ਮੂੰਹ ਰੋਣ ਵਾਲਾ ਹੋਇਆ ਵਾ, ਕਿੱਦਾਂ ਵੇਖ।
ਨਹੀਂ ਨਹੀਂ, ਧੱਕਾ ਨਹੀਂ, ਧੱਕਾ ਨਹੀਂ।
ਹੈਂ, ਸੁਪਨੇ ਲੈਣ ਡਈ, ਅੱਖ ਵੀ ਨੀ ਚਮਕਣ ਡਈ, ਜਿੱਧਰ ਵੇਂਦੀ ਵੇਖੀ ਫੀਲਿੰਗ ਆਉਣ ਡਈ ਵੀ ਬ੍ਰੈਡ ਖਾਣ ਦੀ ਚਟਨੀ।
ਧੱਕਾ ਇਹ ਥੋੜਾ ਜਿਹਾ
ਕੋਈ ਨੀ ਕੱਢ ਦਾਂਗੇ, ਮੈਨੂੰ ਆਉਂਦੇ ਕੱਢਣੇ।
ਨਹੀਂ, ਇਹ ਪਤਾ ਕਿਉਂ
ਗੱਲ ਵੱਖਰੀ ਹੈ ਕਿ ਤਰੀਕਾ ਉਹਨਾਂ ਦਾ ਜ਼ਿਆਦਾ ਵਧੀਆ ਹੁੰਦਾ, ਨਾਰਮਲ ਅਸੀਂ ਵੀ ਕੱਢ ਲੈਂਦੇ ਹਾਂ।
ਮੂੰਹ ਤਾਂ ਏਦਾਂ ਰੱਖਦੇ ਆ, ਇਹਨਾਂ ਨੂੰ ਥੋੜਾ ਡਾਕਟਰ ਨੇ ਮਨਾ ਕੀਤਾ ਨਾ ਵੀ ਤਲੀਆਂ ਚੀਜ਼ਾਂ ਨਹੀਂ ਖਾਣੀਆਂ, ਤੇ ਬੰਦਾ ਬੜੇ ਹੁੰਦੇ ਆ।
ਹਾਂ, ਇਹ ਮੈਂ ਪੂਰਾ ਧਿਆਨ ਰੱਖਣੀ ਆ, ਕਿਤੇ ਵੀ ਜਾਂਦੇ ਮੈਂ ਪਲੇਟ ਪਹਿਲਾਂ ਖਿੱਚ ਲੈਂਦੀ ਵੇਂਦੀ ਵੇਖ ਕੇ।
ਨਹੀਂ, ਮੈਂ ਤੁਹਾਡੀ ਭਈ ਉਹ ਕੀ ਨਾਂ ਲੈਂਦੇ ਆ, ਜਿਹੜੀ ਪ੍ਰੋਬਲਮ ਆ ਉਹਨੂੰ ਮੱਦੇ ਨਜ਼ਰ ਰੱਖਦੇ ਹੋਏ ਨਾ, ਇਸੇ ਕਰਕੇ ਉਹਨੂੰ ਤੇਲ 'ਚ ਚੁੰਬੀਆਂ ਲਵਾ ਲਵਾ ਨਹੀਂ ਕੱਢਣੇ।
ਅੱਛਾ ਅੱਛਾ, ਆਹੋ ਫਿਰ।
ਮਤਲਬ ਇੱਕ ਚਮਚਾ ਕੁ ਤੇਲ ਦਾ ਪਾ ਕੇ ਤੇ ਆਪਾਂ ਉਹ ਤਰੀਕੇ ਨਾਲ, ਜਾਂ ਉਹ ਹੁੰਦੇ ਹੀ ਨਾ ਅੱਜ ਕੱਲ੍ਹ ਬਣਾਉਣ ਲਈ ਸਿਸਟਮ ਕਈ, ਉਹਦੇ ਨਾਲ ਬੰਦਾ ਚਲੋ ਖਾ ਸਕਦਾ ਵਾ, ਜ਼ਿਆਦਾ ਫਰਾਈ ਨਾ ਕੀਤਾ ਜਾਵੇ।
ਹੂੰ ਹੂੰ ਹੂੰ। ਠੀਕ ਠੀਕ ਹੈ, ਠੀਕ।
ਤੇ
ਚਲੋ ਫਿਰ ਆਓ ਦੱਸੀਏ ਤੁਹਾਨੂੰ ਇਹਨਾਂ ਦੇ ਤਰੀਕੇ ਨਾਲ ਕਿੱਦਾਂ ਬਣਦੇ ਆ।
ਹਾਂ, ਅੱਜ ਦੀ ਵੀਡੀਓ ਵਿੱਚ ਬੜੇ ਹੀ ਸੌਖੇ ਜਿਹੇ ਤਰੀਕੇ ਦੇ ਨਾਲ ਆਪਾਂ ਬ੍ਰੈਡ ਪਕੌੜੇ ਬਣਾ ਕੇ ਜਿਹੜੇ ਆ ਵੀਡੀਓ ਦੇ ਵਿੱਚ ਦਿਖਾਵਾਂਗੇ ਕਿ ਕਿਵੇਂ ਆਪਾਂ ਜਿਹੜਾ ਆ ਡੀਪ ਫਰਾਈ ਕੀਤੇ ਬਿਨਾਂ ਹੀ ਜਿਹੜੇ ਬ੍ਰੈਡ ਵਾ ਬੜੇ ਵਧੀਆ ਤਰੀਕੇ ਨਾਲ ਘਰੇ ਤਿਆਰ ਕਰ ਸਕਦੇ ਆ। ਤੇ ਉਹਦੇ ਲਈ ਆਪਾਂ ਮਟੀਰੀਅਲ ਲਿਆ ਆ, ਬ੍ਰੈਡ ਲੈ ਲਿਆ, ਨਾਲ ਜਿਹੜਾ ਇਹ ਸੁੱਕੀਆਂ ਮਤਲਬ ਕਿ ਲਾਲ ਮਿਰਚਾਂ ਆ, ਹਰੀਆਂ ਮਿਰਚਾਂ, ਅਦਰਕ ਦਾ ਟੁਕੜਾ, ਸੌਂਫ, ਅਜਵਾਇਨ ਤੇ ਛੋਟਾ ਜਿਹਾ ਪੀਸ ਜਿਹੜਾ ਇਹਦੇ ਵਿੱਚ ਆਪਾਂ ਜਾਇਫਲ ਦਾ ਲਿਆ ਆ, ਤੇ ਬਾਕੀ ਕਾਲੀ ਮਿਰਚ, ਧਨੀਆ, ਨਾਲ ਇਹ ਓਰਗੈਨੋ ਦਾ ਜਿਹੜੇ ਪੈਕਟ ਆ ਤੇ ਪੇਰੀ ਪੇਰੀ ਮਸਾਲਾ ਆ। ਇਹ ਵਾਲਾ ਆਪਾਂ ਪੁਦੀਨੇ ਦਾ ਜਿਹੜਾ ਫਲੇਵਰ ਇਹਦੇ ਵਿੱਚ ਪਾਵਾਂਗੇ ਤੇ ਨਾਲ ਚਾਟ ਮਸਾਲਾ। ਆਲੂ ਬੋਇਲ ਕੀਤੇ ਹੋਏ ਆ, ਫਰੋਜ਼ਨ ਮਟਰ ਜਿਹੜੇ ਇਹਦੇ ਵਿੱਚ ਐਡ ਕਰਾਂਗੇ, ਨਾਲ ਦੀ ਨਾਲ ਵੀਡੀਓ ਵਿੱਚ ਦਿਖਾਉਂਦੇ ਆ ਆਪਾਂ। ਤੇ ਚਲੋ ਵੀਡੀਓ ਕਰਦੇ ਹਾਂ ਸ਼ੁਰੂ।
ਬ੍ਰੈਡ ਦੀਆਂ ਜਿਹੜੀਆਂ ਸਾਈਡਾਂ ਵਾ ਆਪਾਂ ਅਲੱਗ ਕਰ ਲੈਣੀਆਂ ਵਾ। ਅਲੱਗ ਕਰਕੇ ਤੇ ਇਹਨਾਂ ਤੋਂ ਆਪਾਂ ਬ੍ਰੈਡ ਕ੍ਰਮ ਜਿਹੜਾ ਤਿਆਰ ਕਰਾਂਗੇ। ਇਸ ਤਰੀਕੇ ਦੇ ਨਾਲ ਜਿੰਨੀਆਂ ਵੀ ਸਾਈਡਾਂ ਵਾ ਆਪਾਂ ਅਲੱਗ ਕਰਕੇ ਤੇ ਮਿਕਸੀ ਦੇ ਜਾਰ ਵਿੱਚ ਪਾ ਕੇ ਤੇ ਇਹਦਾ ਬ੍ਰੈਡ ਕ੍ਰਮ ਜਿਹੜਾ ਤਿਆਰ ਕਰ ਲੈਂਦੇ ਆ। ਬ੍ਰੈਡਾਂ ਵਾਸਤੇ ਆਪਾਂ ਜਿਹੜਾ ਆ ਆਲੂ ਬੋਇਲ ਕਰਕੇ ਰੱਖੇ ਹੋਏ ਆ ਤੇ ਉਹਦਾ ਆਪਾਂ ਪੇਸਟ ਜਿਹੜਾ ਰੈਡੀ ਕਰਦੇ ਆ। ਸਭ ਤੋਂ ਪਹਿਲਾਂ ਆਪਾਂ ਜਿਹੜੇ ਆ ਫਰੋਜ਼ਨ ਮਟਰ ਵਾ ਉਹਨਾਂ ਨੂੰ ਫਰਾਈ ਕਰਦੇ ਆ। ਜਿੰਨੇ ਵੀ ਆਪਾਂ ਮਸਾਲੇ ਜਿਹੜੇ ਸੁੱਕੇ ਜਿਹੜੇ ਸਾਬਤ ਦਿਖਾਏ ਸੀਗੇ ਵੀਡੀਓ ਦੇ ਵਿੱਚ, ਉਹਨਾਂ ਨੂੰ ਆਪਾਂ ਜਿਹੜਾ ਬ੍ਰੈਡ ਦੇ ਥੋੜ੍ਹੇ ਜਿਹੇ ਪੀਸਿਸ ਵਿੱਚ ਪਾ ਕੇ ਤੇ ਉਹਨਾਂ ਨੂੰ ਮਿਕਸੀ ਵਿੱਚ ਜਿਹੜਾ ਚਲਾ ਕੇ ਤਿਆਰ ਕਰ ਲਿਆ ਆ। ਪੂਤਨੇ ਦਾ ਯਾਨੀ ਕਿ ਪੁਦੀਨੇ ਦਾ ਫਲੇਵਰ ਤੇ ਚਾਟ ਮਸਾਲਾ, ਇਹ ਵੀ ਇਹਦੇ ਵਿੱਚ ਆਪਾਂ ਐਡ ਕਰ ਦਿੰਦੇ ਆ। ਥੋੜ੍ਹਾ ਜਿਹਾ ਤੇਲ ਪਾ ਕੇ ਤੇ ਆਪਾਂ ਸਾਰਾ ਸਮਾਨ ਵਿੱਚ ਪਾ ਲਿਆ ਸੀਗਾ ਤੇ ਇਹਨੂੰ ਹੁਣ 2-3 ਮਿੰਟ ਲਈ ਪਕਾ ਕੇ ਫਿਰ ਠੰਡਾ ਕਰਕੇ ਤੇ ਮੈਸ਼ ਕਰ ਲੈਂਦੇ ਹਾਂ। ਸਵਾਦ ਅਨੁਸਾਰ ਲੂਣ ਜਿਹੜਾ ਉਹ ਪਾ ਲੈਂਦੇ ਇਹਦੇ ਵਿੱਚ। ਫਲੇਮ ਬੰਦ ਕਰਕੇ ਤੇ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਂਦੇ ਹਾਂ। ਆਲੂ ਜਿਹੜੇ ਆ ਬਿਲਕੁਲ ਠੰਡੇ ਹੋ ਚੁੱਕੇ ਆ, ਮਸਾਲਾ ਆਪਣਾ ਰੈਡੀ ਹੋ ਚੁੱਕਿਆ ਆ। ਇਹਦੇ ਵਿੱਚ ਆਪਾਂ ਪਾਵਾਂਗੇ ਹੁਣ ਪੇਰੀ ਪੇਰੀ ਮਸਾਲਾ, 2 ਪਾਊਚ ਪਾਵਾਂਗੇ ਇਹਦੇ ਵਿੱਚ ਓਰੀਗੈਨੋ। ਮਿਕਸ ਕਰਕੇ ਤੇ ਆਪਾਂ ਜਿਹੜਾ ਬ੍ਰੈਡ ਦੇ ਵਿੱਚ ਇਹਨਾਂ ਨੂੰ ਭਰ ਕੇ ਜਿੰਨੇ ਵੀ ਬ੍ਰੈਡ ਆ ਆਪਾਂ ਉਹਨਾਂ ਦੇ ਉੱਪਰ ਜਿੰਨਾ ਪੇਸਟ ਬਣਾਇਆ ਸੀਗਾ ਆਲੂ ਤੇ ਆਪਣੇ ਹਰੇ ਮਟਰ ਜਿਹੜੇ ਆ ਫਰੋਜ਼ਨ ਤੇ ਮਸਾਲੇ ਪਾ ਕੇ ਠੰਡਾ ਹੋ ਗਿਆ ਸੀਗਾ ਤੇ ਸਾਰਿਆਂ ਨੂੰ ਆਪਾਂ ਇਸ ਤਰ੍ਹਾਂ ਉਹਦੇ ਉੱਪਰ ਜਿਹੜਾ ਬ੍ਰੈਡ ਦੇ ਸਪਰੈਡ ਕਰ ਦਿੱਤਾ। ਨਾਲ ਦੀ ਨਾਲ ਉੱਪਰ ਪਾਵਾਂਗੇ ਮੋਜ਼ਰੇਲਾ ਚੀਜ਼। ਬੱਚੇ ਬਸ ਇਹਨਾਂ ਚੀਜ਼ਾਂ ਤੇ ਖੁਸ਼ ਹੁੰਦੇ ਆ। ਵੈਸੇ ਚਾਹੋ ਤਾਂ ਇਹਦੇ ਵਿੱਚ ਆਪਾਂ ਪਨੀਰ ਵੀ ਐਡ ਕਰ ਸਕਦੇ ਆ। ਨਾਲ ਜਿਹੜੀ ਸਲਰੀ ਬਣਾਉਣੀ ਆ ਇਹਦੇ ਵਿੱਚ ਆਪਾਂ ਵੇਸਣ ਦਾ ਬਿਲਕੁਲ ਵੀ ਇਸਤੇਮਾਲ ਨਹੀਂ ਕਰਨਾ ਹੈਗਾ। ਸਲਰੀ ਬਣਾਉਣ ਵਾਸਤੇ ਆਪਾਂ ਜਿਹੜਾ ਇਹਦੇ ਵਿੱਚ ਕੋਰਨ ਸਟਾਰਚ ਲਿਆ ਆ, ਤੁਸੀਂ ਚਾਹੋ ਤਾਂ ਇਹਦੇ ਵਿੱਚ ਜਵਾਰ ਦਾ ਆਟਾ ਜਾਂ ਜੌਆਂ ਦਾ ਆਟਾ ਜਿਹੜਾ ਹੁੰਦਾ ਆ ਸੱਤੂ, ਉਹਦੀ ਵੀ ਸਲਰੀ ਬਣਾ ਸਕਦੇ ਹੋ। ਜਿਹੜੀ ਵੀ ਚੀਜ਼ ਆਪਣੇ ਕੋਲ ਅਵੇਲੇਬਲ ਹੈਗੀ ਆਪਾਂ ਉਹੀ ਇਸਤੇਮਾਲ ਕਰ ਸਕਦੇ ਹਾਂ। ਤੇ ਸਲਰੀ ਆਪਾਂ ਪਤਲੀ ਜਿਹੀ ਤਿਆਰ ਕਰਨੀ ਆ ਸਲਰੀ ਬਿਲਕੁਲ। ਫਿਰ ਇਹਦੇ ਵਿੱਚ ਡਿਪ ਕਰਕੇ ਮੈਂ ਇਹਦੇ ਵਿੱਚ ਸਰ੍ਹੋਂ ਦੇ ਤੇਲ ਦਾ ਇਸਤੇਮਾਲ ਕੀਤਾ। ਤੁਸੀਂ ਚਾਹੋ ਤੇ ਰਿਫਾਇੰਡ ਆਇਲ ਜਿਹੜਾ ਆ ਜਾਂ ਸੋਇਆਬੀਨ ਆਇਲ, ਉਹਨਾਂ ਵਿੱਚੋਂ ਕੋਈ ਵੀ ਵਰਤ ਸਕਦੇ ਹੋ। ਜਿਹੜਾ ਵੀ ਤੁਸੀਂ ਵਰਤਣਾ ਚਾਹੋ ਵਰਤ ਸਕਦੇ ਹੋ। ਸਲਰੀ ਦੇ ਵਿੱਚ ਡਿਪ ਕਰਕੇ ਇਸ ਤਰ੍ਹਾਂ ਜਦੋਂ ਆਪਾਂ ਇਹਨੂੰ ਸਲਰੀ ਦੇ ਵਿੱਚ ਡਿਪ ਕਰ ਲਿਆ ਤੇ ਜਿਹੜਾ ਬ੍ਰੈਡ ਕ੍ਰਮ ਬਣਾਇਆ ਵਾ ਉਹਦੇ ਵਿੱਚ ਆਪਾਂ ਇਹਨੂੰ ਇਹਦਾ ਕੋਟਿੰਗ ਕਰਕੇ ਤੇ ਜਿਹੜਾ ਆਪਾਂ ਨਾਲ ਦੀ ਨਾਲ ਤਵੇ ਦੇ ਉੱਤੇ ਫਰਾਈ ਕਰ ਸਕਦੇ ਹਾਂ। ਜਿਹੜੇ ਘੱਟ ਤੇਲ ਖਾਣਾ ਪਸੰਦ ਕਰਦੇ ਨੇ, ਉਹ ਇਸ ਤਰੀਕੇ ਨਾਲ ਜਿਹੜੇ ਆ ਬ੍ਰੈਡ ਤਿਆਰ ਕਰ ਸਕਦੇ ਆ ਘਰੇ ਆਰਾਮ ਦੇ ਨਾਲ। ਪੂਰੀ ਤਰ੍ਹਾਂ ਗੋਲਡਨ ਜਦੋਂ ਹੋ ਜਾਂਦੇ ਆ, ਕ੍ਰਿਸਪੀ ਹੋ ਜਾਂਦੇ ਆ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਕੱਟ ਕਰਕੇ ਦਿਖਾਉਂਦੇ ਆ ਕਿ ਕਿੰਨੇ ਜਿਹੜੇ ਆ ਕ੍ਰਿਸਪੀ ਬਣਦੇ ਆ। ਆਵਾਜ਼ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੇ ਕ੍ਰਿਸਪੀ ਬਣੇ ਆ। ਇਹਨਾਂ ਦਾ ਜਿਹੜਾ ਟੇਸਟ ਆ, ਜਿਹੜੇ ਆਪਾਂ ਡੀਪ ਫਰਾਈ ਕਰਕੇ ਪੂਰੀ ਤਰ੍ਹਾਂ ਤੇਲ ਦੇ ਵਿੱਚ ਬ੍ਰੈਡ ਬਣਾਉਂਦੇ, ਉਹਨਾਂ ਤੋਂ ਥੋੜ੍ਹਾ ਅਲੱਗ ਆਊਗਾ, ਲੇਕਿਨ ਇਹ ਉਹ ਆਰਾਮ ਨਾਲ ਖਾ ਸਕਦੇ ਆ ਜਿਹੜੇ ਬਿਲਕੁਲ ਵੀ ਤਲਿਆ ਜ਼ਿਆਦਾ ਨਹੀਂ ਖਾਣਾ ਚਾਹੁੰਦੇ। ਤੇ ਨਾਲ ਦੀ ਨਾਲ ਸਾਡੀ ਚਾਹ ਬਣ ਕੇ ਹੋ ਚੁੱਕੀ ਹੈ ਰੈਡੀ। ਤੇ ਗਰਮਾ ਗਰਮ ਜਿਹੜਾ ਸਾਡਾ ਨਾਸ਼ਤਾ ਆ, ਉਹ ਸਨੈਕਸ ਆ, ਉਹ ਹੋ ਚੁੱਕਿਆ ਹੈ ਤਿਆਰ। ਇਹਦੇ ਵਿੱਚ ਆਪਾਂ ਚੀਜ਼ ਪਾਇਆ ਸੀਗਾ, ਉਹਦੀ ਵਜ੍ਹਾ ਨਾਲ ਥੋੜ੍ਹਾ ਜਿਹਾ ਅੰਦਰੋਂ ਜਿਹੜਾ ਸੌਫਟ ਆ। ਵੇਖ ਸਕਦੇ ਹੋ ਕਿ ਕਿੰਨਾ ਸੋਹਣਾ ਟੈਕਸਚਰ ਇਹਦਾ ਆਇਆ ਆ, ਖਾਣ ਵਿੱਚ ਉਨਾ ਹੀ ਸਵਾਦ ਲੱਗੂਗਾ। ਲਾਸਟ ਆਪਣੇ ਕੋਲ ਜਿਹੜਾ ਬਚ ਗਿਆ ਸੀਗਾ ਆਲੂਆਂ ਦਾ ਮਟੀਰੀਅਲ, ਉਹਦੀ ਆਪਾਂ ਇਸ ਤਰ੍ਹਾਂ ਟਿੱਕੀ ਵੀ ਬਣਾ ਸਕਦੇ ਹਾਂ। ਬ੍ਰੈਡ ਕ੍ਰਮ ਦੇ ਵਿੱਚ ਆਪਾਂ ਇਹਨੂੰ ਕਰਕੇ ਤੇ ਬੱਚਿਆਂ ਨੇ ਉੱਪਰੋਂ ਦੀ ਹੋਰ ਚੀਜ਼ ਜਿਹੜਾ ਪਵਾ ਕੇ ਤੇ ਬਹੁਤ ਜ਼ਿਆਦਾ ਲਾਏ ਆ ਸਵਾਦ। ਕ੍ਰਿਸਪੀ ਨਾਸ਼ਤਾ ਬਣ ਕੇ ਹੋ ਚੁੱਕਾ ਹੈ ਤਿਆਰ। ਬ੍ਰੈਡ ਦੇ ਪਕੌੜੇ ਬਹੁਤ ਹੀ ਲਾਜਵਾਬ ਨੇ ਤੇ ਚਾਹ ਬਣੀ ਹੋਈ ਹੈ ਨਾਲ। ਤਿੰਨ ਪ੍ਰਕਾਰ ਦੀ ਆਪਾਂ ਸੌਸਸ ਜਿਹੜੀ ਆ ਨਾਲ ਸਰਵ ਕੀਤੀ ਆ ਤੇ ਤੁਸੀਂ ਵੀ ਘਰੇ ਬਣਾ ਕੇ ਟਰਾਈ ਕਰ ਸਕਦੇ ਹੋ ਆਰਾਮ ਦੇ ਨਾਲ। ਤੇ ਸੌਖਾ ਜਿਹਾ ਤਰੀਕਾ ਤਾਂ ਮੈਂ ਖੁਸ਼ ਹੋ ਕੇ ਖਾਧੇ ਆ ਕਿ ਬਹੁਤ ਜ਼ਿਆਦਾ ਲਾਜਵਾਬ ਤੇ ਵਧੀਆ ਜਿਹੜੇ ਆ ਟੇਸਟੀ ਬਣੇ ਆ। ਤੁਸੀਂ ਵੀ ਆਪਣੇ ਘਰੇ ਇਸੇ ਤਰ੍ਹਾਂ ਟਰਾਈ ਕਰ ਸਕਦੇ ਹੋ। ਬੱਚਿਆਂ ਨੇ ਹੋਰ ਉੱਪਰੋਂ ਦੀ ਚੀਜ਼ ਪਵਾ ਕੇ ਤੇ ਨਜ਼ਾਰੇ ਲਏ ਆ ਪੂਰੇ। ਇਹਦੇ ਵਿੱਚ ਇਹੀ ਫਾਇਦਾ ਆ, ਬਾਕੀ ਚਲੋ ਸਿਸਟਮ ਤੇ ਸਾਰਾ ਹੈਗਾ ਆ। ਇਹਦੇ ਵਿੱਚ ਜਿਹੜਾ ਆਪਾਂ ਬਿਲਕੁਲ ਡਬੋ ਡਬੋ ਕੇ ਤੇਲ 'ਚ ਕੱਢਦੇ ਆ, ਉਹ ਚੀਜ਼ ਤੋਂ ਜਿਹੜੀ ਨਿਜਾਤ ਸਾਨੂੰ ਮਿਲ ਜਾਂਦੀ ਆ। ਤੇ ਇੱਦਾਂ ਵੀ ਤੁਸੀਂ ਸੌਖੇ ਤਰੀਕੇ ਨਾਲ ਬਣਾ ਕੇ ਤੇ ਖਾ ਸਕਦੇ ਹੋ ਆਰਾਮ ਦੇ ਨਾਲ। ਇੱਕ।